ਕਿ ਜਿੱਥੇ ਕਿਸਾਨ ਐਮਐਸਪੀ ਨੂੰ ਲੈ ਕੇ ਕੇਂਦਰ ਤੋਂ ਲਗਾਤਾਰ ਮੰਗ ਕਰ ਰਹੇ ਨੇ ਤੇ ਆਪਣੀ ਹੜਤਾਲ ਜਾਰੀ ਰੱਖੀ ਹੋਈ ਹੈ ਜੀ ਜਗਜੀਤ ਸਿੰਘ ਡੱਲੇਵਾਲ ਵੱਲੋਂ, ਤੇ ਅੱਜ ਰੋਸ ਵਜੋਂ ਕਿਸਾਨਾਂ ਵੱਲੋਂ ਟਰੈਕਟਰ ਮਾਰਚ ਵੀ ਕੱਢਿਆ ਗਿਆ।
ਦੇਖੋ, ਇਹ ਜਿਹੜਾ ਟਰੈਕਟਰ ਮਾਰਚ ਹੈਗਾ, ਪੰਜਾਬ ਨੂੰ ਛੱਡ ਕੇ ਸ਼ੰਭੂ ਤੇ ਖਨੌਰੀ ਸਰਹੰਦ ਤੇ ਅੰਦੋਲਨ ਕਰ ਰਹੇ ਦੇਸ਼ ਭਰ 'ਚ ਟਰੈਕਟਰ ਮਾਰਚ ਹੋਇਆ। ਸਾਡੇ ਮੁਕਾਬਲੇ ਇਸ ਟਰੈਕਟਰ ਮਾਰਚ ਦਾ ਹਰਿਆਣਾ 'ਚ ਅਸਰ ਜ਼ਿਆਦਾ ਦੇਖਣ ਨੂੰ ਮਿਲਿਆ। ਭਾਰਤੀ ਜਨਤਾ ਪਾਰਟੀ ਦੇ ਸੂਬਾ ਪ੍ਰਧਾਨ ਹਰਿਆਣਾ ਮੋਹਨ ਬਡੋਲੀ ਇਹ ਕਹਿੰਦੇ ਆ ਕਿ ਅਸੀਂ ਤਾਂ 24 ਫਸਲਾਂ ਤੇ ਪਹਿਲਾਂ ਹੀ ਐਮਐਸਪੀ ਦੇ ਰਹੇ ਹਾਂ। ਅਨਿਲ ਵਿਜ ਸਾਹਿਬ ਉਹ ਕਹਿੰਦੇ ਯਾਰ ਐਂ ਗੱਡੀਆਂ ਗੁੱਡੀਆਂ ਨਾ ਰੋਕੋ, ਇਹਦੇ ਨਾਲ ਲੋਕਾਂ ਤੇ ਅਸਰ ਪੈਂਦਾ, ਤੁਸੀਂ ਰਹੋ। ਪੰਜਾਬ ਦੇ ਵਿੱਚ ਓਡੇ ਪੱਧਰ ਦੇ ਉੱਤੇ ਇਹ ਨਹੀਂ ਹੋਇਆ ਜਿੱਡੇ ਪੱਧਰ ਦੇ ਉੱਤੇ ਇਹ ਹੋਣਾ ਚਾਹੀਦਾ ਸੀ।
ਨਗਰ ਨਿਗਮ ਚੋਣਾਂ ਦੇ ਵਿੱਚ ਜਿੱਥੇ ਆਪਾਂ ਦੇਖਿਆ ਸੀਗਾ ਉਮੀਦਵਾਰਾਂ ਦਾ ਧੱਕਾ ਕੀਤਾ ਗਿਆ, ਜਿਹਨਾਂ ਦੇ ਕਾਗਜ਼ ਫਾੜੇ ਗਏ। ਅੱਜ ਪ੍ਰਤਾਪ ਸਿੰਘ ਬਾਜਵਾ ਰਾਜ ਚੋਣ ਕਮਿਸ਼ਨ ਮਿਲੇ ਤੇ ਸ਼ਿਕਾਇਤ ਲਗਾਈ ਉਹਨਾਂ ਨੇ ਜੀ।
ਜਿਹੜੇ ਸਾਡੇ ਚੋਣ ਕਮਿਸ਼ਨਰ ਨੇ ਪੰਜਾਬ ਦੇ, ਉਹਨਾਂ ਦਾ ਨਾਮ ਹੈ ਰਾਜ ਕਮਲ ਚੌਧਰੀ। ਉਹਨਾਂ ਨੂੰ ਉਹ ਬਕਾਇਦਾ ਡਾਕੂਮੈਂਟ ਲੈ ਕੇ ਗਏ, ਜਾਣਕਾਰੀ ਦਿੱਤੀ ਕਿ ਪੰਜ ਨਗਰ ਨਿਗਮਾਂ ਦੇ ਵਿੱਚ ਤੇ ਜਿਹੜੀਆਂ ਨਗਰ ਪੰਚਾਇਤਾਂ, ਨਗਰ ਕੌਂਸਲਾਂ ਨੇ ਬਹੁਤ ਧੱਕਾ ਹੋ ਰਿਹਾ ਉੱਥੇ। ਬਾਜਵਾ ਸਾਹਿਬ, ਜਿਹੜਾ ਫਾਰਮੂਲਾ ਅੱਜ ਇਹ ਆਮ ਆਦਮੀ ਪਾਰਟੀ ਅਪਣਾ ਰਹੀ ਹੈ, ਇਹੋ ਫਾਰਮੂਲਾ ਉਦੋਂ ਤੁਸੀਂ ਅਪਣਾਇਆ ਸੀ। ਸ਼ੁਰੂਆਤ ਤਾਂ ਤੁਹਾਡੀ ਪਾਰਟੀ ਨੇ ਕੀਤੀ ਆ 2002 ਚ, ਉਸ ਤੋਂ ਪਹਿਲਾਂ ਤਾਂ ਇਹਦਾ ਨਾਂ ਨਿਸ਼ਾਨ ਹੀ ਨਹੀਂ ਸੀ ਕਿਤੇ। ਇੱਕ ਦੂਜੇ ਨਾਲ ਟਿਚਰੋ ਟਿਚਰੀ ਹੁੰਦੇ, ਕਿਉਂਕਿ ਪਾਰਟੀਆਂ ਦੋ ਸੀ, ਦੂਜੀਆਂ ਪਾਰਟੀਆਂ ਚੀਕਾਂ ਮਾਰ ਰਹੀਆਂ ਨੇ ਜਦੋਂ ਇਹ ਸੱਤਾ ਦੇ ਵਿੱਚ ਸੀ। ਹਾਂ, ਇੱਕ ਗੱਲ ਜ਼ਰੂਰ ਹੈਗੀ ਹੈ ਕਿ ਜਿਹੜੀ ਪਾਰਟੀ ਕਹਿੰਦੀ ਸੀ ਅਸੀਂ ਤਾਂ ਨਿਜ਼ਾਮ ਬਦਲ ਦੇਣਾ, ਨਿਜ਼ਾਮ।
ਪੀਸੀਸੀ ਪ੍ਰਧਾਨ ਨੇ ਹਰਜਿੰਦਰ ਸਿੰਘ ਧਾਮੀ ਵੱਲੋਂ ਜਿੱਥੇ ਬੀਬੀ ਜਗੀਰ ਕੌਰ ਨੂੰ ਲੈ ਕੇ ਕੁਝ ਮਾੜੇ ਸ਼ਬਦ ਬੋਲੇ ਜਾ ਗਏ ਸੀ ਤੇ ਉਹਨਾਂ ਵੱਲੋਂ ਮਾਫੀ ਮੰਗੀ ਗਈ ਸੀ, ਤੇ ਅੱਜ ਉਹ ਚੋਣ ਕਮਿਸ਼ਨ ਕੋਲ ਪੇਸ਼ ਹੋਏ ਸੀ ਤੇ ਉਹਨਾਂ ਕਿਹਾ ਵੀ ਜਾਣੇ ਅਣਜਾਣੇ ਦੇ ਵਿੱਚ ਮੇਰੇ ਤੋਂ ਬੋਲਿਆ ਗਿਆ।
ਤਾਂ ਰਾਜ ਲਾਲੀ ਗਿੱਲ ਨੇ ਇਹਨਾਂ ਨੂੰ ਕਿਹਾ ਕਿ ਧਾਮੀ ਸਾਹਿਬ, ਕੱਲ੍ਹ ਤੱਕ ਆਪਣਾ ਲਿਖਤੀ ਜਵਾਬ ਲਿਆਓ, ਜੋ ਤੁਸੀਂ ਕਹਿਣਾ ਚਾਹੁੰਦੇ ਹੋ ਉਹ ਲਿਖ ਕੇ ਲਿਆਓ। ਇਸੇ ਸਬੰਧ ਦੇ ਵਿੱਚ ਬੀਬੀ ਜਗੀਰ ਕੌਰ ਨੂੰ ਵੀ ਲਿਖਤੀ ਪੱਖ ਜਾਣਨ ਵਾਸਤੇ ਬੁਲਾਵਾਂਗੇ, ਫਿਰ ਅਸੀਂ ਉਹਦੇ ਤੇ ਵਿਚਾਰ ਕਰਾਂਗੇ। ਵਿਚਾਰ ਕਰਕੇ ਜਿਹੜਾ ਵੀ ਕਸੂਰਵਾਰ ਹੋਇਆ ਉਹਨੂੰ ਬਕਾਇਦਾ ਤੌਰ ਤੇ ਸੰਮਨ ਕਰਕੇ ਬੁਲਾਇਆ ਜਾਵੇਗਾ।
ਭਾਜਪਾ ਵੱਲੋਂ ਆਪਣਾ ਚੋਣ ਮੈਨੀਫੈਸਟੋ ਨਗਰ ਨਿਗਮ ਚੋਣਾਂ ਲਈ ਜਾਰੀ ਕਰ ਦਿੱਤਾ ਗਿਆ।
ਭਾਜਪਾ ਆਗੂ ਹਿੱਕੀ ਨੇ ਕਿਹਾ ਕਿ ਅਸੀਂ ਕੇਂਦਰੀ ਏਜੰਸੀਆਂ ਤੋਂ ਮਾਮਲੇ ਦੀ ਜਾਂਚ ਕਰਾਉਣ ਲਈ ਜਿਹੜਾ ਪਿਛਲਾ ਕਾਂਗਰਸ ਦੀ ਸਰਕਾਰ ਵਿੱਚ ਹੋਇਆ ਉਹਦਾ ਪੱਤਰ ਲਿਖਾਂਗੇ, ਜਿੱਥੇ ਕਿਤੇ ਵੀ ਕੋਈ ਬੇਨਜ਼ਮੀ ਨਜ਼ਰ ਆਈ ਬਖਸ਼ਿਆ ਨਹੀਂ ਜਾਏਗਾ।
ਪਰਾਲੀ ਦੇ ਮਾਮਲੇ ਨੂੰ ਲੈ ਕੇ ਅੱਜ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ ਤੇ ਅੱਜ ਹਰਿਆਣਾ ਤੇ ਪੰਜਾਬ ਵੱਲੋਂ ਜਿੱਥੇ ਆਪਣੀ ਰਿਪੋਰਟਾਂ ਸੌਂਪੀਆਂ ਗਈਆਂ ਸੀ ਢਿੱਲੋਂ ਸਾਹਿਬ, ਉੱਥੇ ਅਸੰਤੁਸ਼ਟੀ ਜਤਾਈ ਹੈ ਸੁਪਰੀਮ ਕੋਰਟ ਵੱਲੋਂ।
ਪੰਜਾਬ ਨੇ ਦਾਅਵਾ ਕੀਤਾ ਕਿ ਅਸੀਂ 10 ਕੁ 12 ਹਜ਼ਾਰ ਐਕਟਿਵ ਕੇਸ ਆ ਗਏ ਆ। ਇਹਦੇ ਵਿੱਚ ਜਿਹੜੀ ਗਰਾਊਂਡ ਰਿਪੋਰਟ ਕਹਿੰਦੀ ਹੈ, ਉਹ ਕਹਿੰਦੇ ਜੀ ਅਸਲ ਨਾਲ ਮੇਲ ਨਹੀਂ ਖਾਂਦਾ ਇਹ।
ਸਤਿ ਸ੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ ਢਿੱਲੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ।
ਸ਼ੁਕਰੀਆ ਜੀ, ਬਹੁਤ ਮਿਹਰਬਾਨੀ
ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਕਿਸਾਨਾਂ ਨੂੰ ਲੈ ਕੇ, ਜਿੱਥੇ ਕਿਸਾਨ ਐਮਐਸਪੀ ਨੂੰ ਲੈ ਕੇ ਕੇਂਦਰ ਤੋਂ ਲਗਾਤਾਰ ਮੰਗ ਕਰ ਰਹੇ ਨੇ ਤੇ ਆਪਣੀ ਹੜਤਾਲ ਜਾਰੀ ਰੱਖੀ ਹੋਈ ਹੈ ਜੀ ਜਗਜੀਤ ਸਿੰਘ ਡੱਲੇਵਾਲ ਵੱਲੋਂ, ਤੇ ਅੱਜ ਰੋਸ ਵਜੋਂ ਕਿਸਾਨਾਂ ਵੱਲੋਂ ਟਰੈਕਟਰ ਮਾਰਚ ਵੀ ਕੱਢਿਆ ਗਿਆ ਜੀ।
ਦੇਖੋ, ਇਹ ਜਿਹੜਾ ਟਰੈਕਟਰ ਮਾਰਚ ਹੈਗਾ, ਪੰਜਾਬ ਨੂੰ ਛੱਡ ਕੇ ਸ਼ੰਭੂ ਤੇ ਖਨੌਰੀ ਸਰਹੰਦ ਤੇ ਅੰਦੋਲਨ ਕਰ ਰਹੇ ਦੇਸ਼ ਭਰ 'ਚ ਟਰੈਕਟਰ ਮਾਰਚ ਹੋਇਆ। ਸਾਡੇ ਮੁਕਾਬਲੇ ਇਸ ਟਰੈਕਟਰ ਮਾਰਚ ਦਾ ਹਰਿਆਣਾ 'ਚ ਅਸਰ ਜ਼ਿਆਦਾ ਦੇਖਣ ਨੂੰ ਮਿਲਿਆ। ਰਮਾਇਣ ਇਹਨਾਂ ਦੇ ਵਿੱਚ ਹਾਂਸੀ, ਹਿਸਾਰ, ਰਮਾਇਣ ਟੋਲ ਤੋਂ ਸੋਨੀਪਤ, ਅੰਬਾਲਾ 'ਚ ਵੀ ਟਰੈਕਟਰ ਮਾਰਚ ਕੱਢੇ ਗਏ। ਰਮਾਇਣ ਟੋਲ ਤੋਂ ਮਿੰਨੀ ਸਕੱਤਰੇ ਤੱਕ ਟੋਰ ਇਹ ਗਿਆ, ਸੋਨੀਪਤ ਤੋਂ ਪਰਖੌਦਾ, ਰੋਹਨਾ ਬਾਈਪਾਸ ਤੋਂ ਵੀ ਕੱਢਿਆ ਗਿਆ, ਚਰਖੀ ਦਾਦਰੀ ਤੋਂ ਵੀ ਗਿਆ। ਭਾਰਤੀ ਜਨਤਾ ਪਾਰਟੀ ਦੇ ਸੂਬਾ ਪ੍ਰਧਾਨ ਹਰਿਆਣਾ ਮੋਹਨ ਬਡੋਲੀ ਇਹ ਕਹਿੰਦੇ ਆ ਕਿ ਅਸੀਂ ਤਾਂ 24 ਫਸਲਾਂ ਤੇ ਪਹਿਲਾਂ ਹੀ ਐਮਐਸਪੀ ਦੇ ਰਹੇ ਹਾਂ। ਕਿਸਾਨਾਂ ਨੂੰ ਘੱਟੋ ਘੱਟ ਸਮਰਥਨ ਮੁੱਲ ਤੇ ਜਿਹੜੇ ਇਹਨਾਂ ਦੇ ਮੰਤਰੀ ਨੇ ਅਨਿਲ ਵਿਜ ਸਾਹਿਬ, ਉਹ ਕਹਿੰਦੇ ਯਾਰ ਐਂ ਗੱਡੀਆਂ ਗੁੱਡੀਆਂ ਨਾ ਰੋਕੋ, ਇਹਦੇ ਨਾਲ ਲੋਕਾਂ ਤੇ ਅਸਰ ਪੈਂਦਾ, ਤੁਸੀਂ ਰਹੋ। ਪੰਜਾਬ ਦੇ ਵਿੱਚ ਓਡੇ ਪੱਧਰ ਦੇ ਉੱਤੇ ਇਹ ਨਹੀਂ ਹੋਇਆ ਜਿੱਡੇ ਪੱਧਰ ਦੇ ਉੱਤੇ ਇਹ ਹੋਣਾ ਚਾਹੀਦਾ ਸੀ।
ਇੱਕ ਤਾਂ ਜਿਹੜੀਆਂ ਪੰਜਾਬ ਦੀਆਂ ਜਥੇਬੰਦੀਆਂ ਨੇ ਉਹਨਾਂ ਲਈ ਹੁਣ ਖਨੌਰੀ ਸ਼ੰਭੂ ਤੇ ਹਾਜ਼ਰੀ ਭਰਨੀ ਕਾਫੀ ਦਿਲਚਸਪ ਹੋ ਗਈ ਹੈ। ਬਹੁਤ ਸਾਰੇ ਲੋਕ ਡੱਲੇਵਾਲ ਸਾਹਿਬ ਦੇ ਸਮਰਥਨ ਦੇ ਵਿੱਚ ਸਿਆਸੀ ਤਰ੍ਹਾਂ ਵੀ ਉਹ ਡੱਲੇਵਾਲ ਸਾਹਿਬ ਨੂੰ ਮਿਲਣ ਵਾਸਤੇ ਜਾ ਰਹੇ ਨੇ। ਪੰਜਾਬ ਦੇ ਵਿੱਚ ਵੀ ਬਹੁਤ ਸਾਰੇ ਆਗੂ ਕਾਂਗਰਸੀ ਅੱਜ ਇੱਕ ਆਪਣੇ ਪ੍ਰਧਾਨ ਰਾਜਾ ਵੜਿੰਗ ਦੀ ਅਗਵਾਈ ਵਿੱਚ ਡੱਲੇਵਾਲ ਸਾਹਿਬ ਨੂੰ ਮਿਲ ਕੇ ਆਏ ਨੇ
ਜੀ।
ਸੋ ਜਿਹੜਾ ਕੁਝ ਇਹ ਇਸ ਵੇਲੇ ਚੱਲ ਰਿਹਾ ਹੈ, ਲੋਕਾਂ ਦੀ ਮੰਗ ਹੈ ਕਿ ਪੰਜਾਬ ਦੀ ਸਰਕਾਰ ਦਾ ਕੋਈ ਨੁਮਾਇੰਦਾ ਕਿਉਂ ਨਹੀਂ ਜਾਂਦਾ। ਹਾਲਾਂਕਿ ਗ੍ਰਹਿ ਵਿਭਾਗ ਦੇ ਡਾਇਰੈਕਟਰ ਸਾਹਿਬ ਮਿਸਟਰ ਮਿਸ਼ਰਾ ਉਹ ਆਏ ਹੋਏ ਸਨ ਤੇ ਉਹਨਾਂ ਨੇ ਕਿਸਾਨਾਂ ਦੀ ਹਾਲਤ ਜਾਣੀ, ਉਹਨਾਂ ਨਾਲ ਗੱਲਬਾਤ ਕੀਤੀ, ਡੱਲੇਵਾਲ ਸਾਹਿਬ ਨੂੰ ਬੇਨਤੀ ਕੀਤੀ ਕਿ ਤੁਸੀਂ ਇਹ ਮਰਨ ਵਰਤ ਛੱਡ ਦਿਓ। ਉਹ ਇਸ ਗੱਲ ਤੇ ਬਜਿੱਦ ਨੇ ਵੀ ਜਿਹੜੀਆਂ ਸਾਡੀਆਂ ਮੰਗਾਂ ਨੇ ਤੁਸੀਂ ਕਿਰਪਾ ਕਰਕੇ ਉਹ ਮੰਗਾਂ ਚੋਂ ਮੰਗਾਂ ਮੰਨੋ, ਅਸੀਂ ਨਾਲ ਦੀ ਨਾਲ ਮਰਨ ਵਰਤ ਤਿਆਗਣ ਨੂੰ ਤਿਆਰ ਹਾਂ। ਕੀ ਹੁੰਦਾ ਕੀ ਨਹੀਂ, ਉਹਨਾਂ ਨੇ ਆਪਣੀ ਰਿਪੋਰਟ, ਇਸੇ ਕਰਕੇ ਤਾਂ ਪੰਜਾਬ ਦੇ ਡੀਜੀਪੀ ਵੀ ਨਾਲ ਆਏ ਸੀ। ਦੇਖਦੇ ਹਾਂ, ਉਹਨਾਂ ਨੇ ਮੇਰੇ ਖਿਆਲ ਅੱਜ ਰਿਪੋਰਟ ਆਪਣੀ ਗ੍ਰਹਿ ਮੰਤਰਾਲੇ ਨੂੰ ਸੌਂਪਤੀ ਹੋਣੀ ਹੈ, ਉਦੋਂ ਬਾਅਦ ਇਹ ਰਿਪੋਰਟ ਸੁਪਰੀਮ ਕੋਰਟ ਕੋਲੇ ਜਾਣੀ ਹੈ। ਅੱਗੇ ਸੁਪਰੀਮ ਕੋਰਟ ਕੀ ਫੈਸਲਾ ਕਰਦਾ ਹੈ ਸਮਾਂ ਦੱਸੇਗਾ ਜੀ।
ਜੀ। ਸੋ ਦੂਜੇ ਪਾਸੇ ਢਿੱਲੋਂ ਸਾਹਿਬ, ਨਗਰ ਨਿਗਮ ਚੋਣਾਂ ਦੇ ਵਿੱਚ ਜਿੱਥੇ ਆਪਾਂ ਦੇਖਿਆ ਸੀਗਾ ਉਮੀਦਵਾਰਾਂ ਦਾ ਧੱਕਾ ਕੀਤਾ ਗਿਆ, ਜਿਹਨਾਂ ਦੇ ਕਾਗਜ਼ ਫਾੜੇ ਗਏ, ਅੱਜ ਪ੍ਰਤਾਪ ਸਿੰਘ ਬਾਜਵਾ ਰਾਜ ਚੋਣ ਕਮਿਸ਼ਨ ਮਿਲੇ ਤੇ ਸ਼ਿਕਾਇਤ ਲਗਾਈ ਉਹਨਾਂ ਨੇ ਜੀ।
ਜਿਹੜੇ ਸਾਡੇ ਚੋਣ ਕਮਿਸ਼ਨਰ ਨੇ ਪੰਜਾਬ ਦੇ, ਉਹਨਾਂ ਦਾ ਨਾਮ ਹੈ ਰਾਜ ਕਮਲ ਚੌਧਰੀ। ਉਹਨਾਂ ਨੂੰ ਉਹ ਬਕਾਇਦਾ ਡਾਕੂਮੈਂਟ ਲੈ ਕੇ ਗਏ, ਜਾਣਕਾਰੀ ਦਿੱਤੀ ਕਿ 5 ਨਗਰ ਨਿਗਮਾਂ ਦੇ ਵਿੱਚ ਤੇ ਜਿਹੜੀਆਂ ਨਗਰ ਪੰਚਾਇਤਾਂ, ਨਗਰ ਕੌਂਸਲਾਂ ਨੇ ਬਹੁਤ ਧੱਕਾ ਹੋ ਰਿਹਾ ਉੱਥੇ। ਉਹਨਾਂ ਨੇ ਜਾਣਕਾਰੀ ਦਿੱਤੀ, ਕਹਿੰਦੇ ਕਿ ਪਟਿਆਲਾ ਨਿਗਮ ਚੋਣਾਂ ਵਿੱਚ ਸਿਰਫ 33 ਕਾਂਗਰਸੀ ਉਮੀਦਵਾਰਾਂ ਦੀਆਂ ਨਾਮਜ਼ਦਗੀਆਂ ਦਾਖਲ ਹੋਈਆਂ ਨੇ। 5 ਸਾਲ ਪਹਿਲਾਂ ਕਾਂਗਰਸ ਕੋਲ 60 ਸੀਟਾਂ ਤੇ ਕੌਂਸਲਰ ਸਨ। ਬਾਜਵਾ ਸਾਹਿਬ, ਜਿਹੜਾ ਫਾਰਮੂਲਾ ਅੱਜ ਇਹ ਆਮ ਆਦਮੀ ਪਾਰਟੀ ਅਪਣਾ ਰਹੀ ਹੈ, ਇਹੋ ਫਾਰਮੂਲਾ ਉਦੋਂ ਤੁਸੀਂ ਅਪਣਾਇਆ ਸੀ। ਸ਼ੁਰੂਆਤ ਤਾਂ ਤੁਹਾਡੀ ਪਾਰਟੀ ਨੇ ਕੀਤੀ ਆ 2002 'ਚ, ਉਸ ਤੋਂ ਪਹਿਲਾਂ ਤਾਂ ਇਹਦਾ ਨਾਂ ਨਿਸ਼ਾਨ ਹੀ ਨਹੀਂ ਸੀ ਕਿਤੇ। ਇੱਕ ਦੂਜੇ ਨਾਲ ਟਿਚਰੋ ਟਿਚਰੀ ਹੁੰਦੇ, ਕਿਉਂਕਿ ਪਾਰਟੀਆਂ ਦੋ ਸੀ, ਅਕਾਲੀ ਭਾਜਪਾ ਤੇ ਭਾਰਤੀ ਜਨਤਾ ਪਾਰਟੀ ਤੇ ਕਾਂਗਰਸ। ਕਈ ਵਾਰ ਤਾਂ ਬੂਥ ਨਾਲ ਨਾਲ ਹੁੰਦੇ ਸੀ, ਇੱਕ ਦੂਜੇ ਦੇ ਬੂਥਾਂ ਤੇ ਬਹਿ ਕੇ ਚਾਹ ਪਾਣੀ ਪ੍ਰਸ਼ਾਦਾ ਵੀ ਛਕਦੇ ਦੇਖੇ ਗਏ।
ਇਹ ਪਹਿਲ ਕਿਹਨੇ ਕੀਤੀ? ਤੁਸੀਂ। ਤੁਸੀਂ 19 ਪਾਇਆ, ਉਹਨਾਂ ਨੇ 31 ਪਾਏ 2007 ਚ। ਫਿਰ ਲਗਾਤਾਰ 2 ਸਾਲ ਚੱਲਿਆ, ਉਹਨਾਂ ਦੇ 31 ਤੋਂ 51 ਹੋ ਗਏ ਤੇ ਤੁਸੀਂ ਪਿਛਲੀ ਵਾਰ 101 ਪਾਤੇ। ਤੇ ਫਿਰ ਘਾਟੇ ਵਾਲਾ ਸੌਦਾ ਥੋੜੀ ਚੱਲਦਾ ਹੁੰਦਾ। ਪਿੰਡਾਂ ਦੇ ਵਿੱਚ ਆਪਾਂ ਨਿਉਂਦਾ ਲੈਂਦੇ ਜਾਂ ਦਿੰਦੇ ਸੀ, ਉਦੋਂ ਇਹੀ ਕਿਹਾ ਜਾਂਦਾ ਸੀ ਕਿ ਲੈ ਭਾਈ 25 ਰੁਪਏ ਤੇਰੇ ਪੁਰਾਣੇ ਨੇ, ਆ 25 ਮੇਰੇ ਨਵੇਂ। ਭਾਵ ਆਪਣੀ ਸਾਂਝ ਚੱਲਦੀ ਰਹੂਗੀ। ਜਿਹਨੇ ਸਾਂਝ ਨਹੀਂ ਚਲਾਉਣੀ ਹੁੰਦੀ ਸੀ, ਤੁਹਾਡੇ ਭਾਈ ਪੁਰਾਣੇ 50 ਰੁਪਏ ਆਏ ਵੇ ਆ ਸਾਡੇ ਵੱਲ, ਆ ਚੱਕੋ 50, ਗਾਹਾਂ ਨੂੰ ਦੇਖਾਂਗੇ ਕੀ ਕਰਨਾ। ਸੋ ਅੱਜ ਜਿਹੜਾ ਦੂਜੀਆਂ ਪਾਰਟੀਆਂ ਚੀਕਾਂ ਮਾਰ ਰਹੀਆਂ ਨੇ, ਜਦੋਂ ਇਹ ਸੱਤਾ ਦੇ ਵਿੱਚ ਸੀ, ਹਾਂ ਇੱਕ ਗੱਲ ਜ਼ਰੂਰ ਹੈਗੀ ਹੈ ਕਿ ਜਿਹੜੀ ਪਾਰਟੀ ਕਹਿੰਦੀ ਸੀ ਅਸੀਂ ਤਾਂ ਨਿਜ਼ਾਮ ਬਦਲ ਦੇਣਾ, ਨਿਜ਼ਾਮ, ਉਹ ਨਿਜ਼ਾਮ ਬਦਲਦੇ ਬਦਲਦੇ ਆਪਣੇ ਆਪ ਨੂੰ ਹੀ ਬਦਲ ਬੈਠੇ। ਸੋ ਉਹ ਕਹਿੰਦੇ ਕਿ ਜੇ ਚੋਣ ਕਮਿਸ਼ਨ ਤੋਂ ਸਾਨੂੰ ਇਨਸਾਫ ਨਾ ਮਿਲਿਆ, ਬਾਜਵਾ ਸਾਹਿਬ ਕਹਿੰਦੇ, ਫਿਰ ਅਸੀਂ ਹਾਈ ਕੋਰਟ ਤੇ ਸੁਪਰੀਮ ਕੋਰਟ ਤੱਕ ਵੀ ਜਾਵਾਂਗੇ ਜੀ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ, ਐਸਜੀਪੀਸੀ ਪ੍ਰਧਾਨ ਨੇ ਹਰਜਿੰਦਰ ਸਿੰਘ ਧਾਮੀ ਵੱਲੋਂ ਜਿੱਥੇ ਬੀਬੀ ਜਗੀਰ ਕੌਰ ਨੂੰ ਲੈ ਕੇ ਕੁਝ ਮਾੜੇ ਸ਼ਬਦ ਬੋਲੇ ਜਾ ਗਏ ਸੀ ਤੇ ਉਹਨਾਂ ਵੱਲੋਂ ਮਾਫੀ ਮੰਗੀ ਗਈ ਸੀ, ਅੱਜ ਉਹ ਚੋਣ ਕਮਿਸ਼ਨ ਕੋਲ ਪੇਸ਼ ਹੋਏ ਸੀ ਤੇ ਉਹਨਾਂ ਕਿਹਾ ਵੀ ਜਾਣੇ ਅਣਜਾਣੇ ਦੇ ਵਿੱਚ ਮੇਰੇ ਤੋਂ ਬੋਲਿਆ ਗਿਆ ਜੀ।
ਇਹ ਬਿੱਟੂ ਜੀ ਮਹਿਲਾ ਕਮਿਸ਼ਨ ਹੈ, ਰਾਜ ਲਾਲੀ, ਉਹਨਾਂ ਦੇ ਕੋਲ ਸੂਓ ਮੋਟਸ ਨੋਟਿਸ ਲਿਆ ਗਿਆ। ਰਾਜ ਲਾਲੀ ਗਿੱਲ ਉਹਨਾਂ ਦੇ ਕਮਿਸ਼ਨ ਦੇ ਕੋਲ ਇਹ ਉੱਥੇ ਗਏ, ਪੇਸ਼ ਹੋਏ, ਤਾਂ ਰਾਜ ਲਾਲੀ ਗਿੱਲ ਨੇ ਇਹਨਾਂ ਨੂੰ ਕਿਹਾ ਕਿ ਧਾਮੀ ਸਾਹਿਬ ਕੱਲ ਤੱਕ ਆਪਣਾ ਲਿਖਤੀ ਜਵਾਬ ਲਿਆਓ, ਜੋ ਤੁਸੀਂ ਕਹਿਣਾ ਚਾਹੁੰਦੇ ਹੋ ਉਹ ਲਿਖ ਕੇ ਲਿਆਓ। ਤੇ ਪੁਰਾਣਾ ਇਤਿਹਾਸ ਹੈ, ਇਹ ਤਾਂ ਪੈਰ ਪੈਰ ਤੇ ਮੁੱਕਰ ਜਾਂਦੇ ਨੇ। ਹੁਣ ਉਹ ਕੱਲ ਆਪਣਾ ਜਾਂ ਲੈ ਕੇ ਆਏ ਸੀ ਨਾਲ ਜਵਾਬ, ਉਹ ਦੇਤਾ ਤੇ ਉਹ ਕਹਿੰਦੇ ਅੱਗੇ ਹੁਣ ਮੈਂ ਇਸੇ ਸੰਬੰਧ ਦੇ ਵਿੱਚ ਬੀਬੀ ਜਗੀਰ ਕੌਰ ਨੂੰ ਵੀ ਲਿਖਤੀ ਪੱਖ ਜਾਣਨ ਵਾਸਤੇ ਬੁਲਾਵਾਂਗੀ, ਫਿਰ ਅਸੀਂ ਉਹਦੇ ਤੇ ਵਿਚਾਰ ਕਰਾਂਗੇ। ਵਿਚਾਰ ਕਰਕੇ ਜਿਹੜਾ ਵੀ ਕਸੂਰਵਾਰ ਹੋਇਆ ਉਹਨੂੰ ਬਕਾਇਦਾ ਤੌਰ ਤੇ ਸੰਮਨ ਕਰਕੇ ਬੁਲਾਇਆ ਜਾਵੇਗਾ। ਕਮਾਲ ਦੀ ਗੱਲ ਹੋ ਚੁੱਕੀ ਹੈ, ਇੱਕ ਧਾਰਮਿਕ ਸੰਸਥਾ ਦਾ ਮੁਖੀ ਜਿਸ ਤਰ੍ਹਾਂ ਇਹ ਸਬਕ ਹੈ ਬਾਬੇ ਨਾਨਕ ਦਾ, ਕਹਿੰਦੇ ਆ ਕਿਸੇ ਬਾਬੇ ਨਾਨਕ ਦੇ ਅਸੂਲਾਂ ਤੇ ਚੱਲਦੇ ਆ, ਤੇ ਬਾਬੇ ਨਾਨਕ ਦਾ ਤਾਂ ਅਸੂਲ ਇਹ ਸੀ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਇਸ ਪੈਰ ਦੀ ਜੁੱਤੀ ਸਮਝਣ ਵਾਲੀ ਔਰਤ ਨੂੰ ਉਹਨਾਂ ਨੇ ਸਨਮਾਨਯੋਗ ਦਰਜਾ ਦਿਵਾਇਆ ਸੀ। ਚਲੋ ਹੁਣ 17 ਇਹਨਾਂ ਦਾ ਜਵਾਬ ਦੇਣ ਵਾਸਤੇ ਕਹਿਤਾ ਤੇ ਉਦੋਂ ਬਾਅਦ ਬੀਬੀ ਜਗੀਰ ਕੌਰ ਨੂੰ ਬੁਲਾਇਆ ਜਾਵੇਗਾ, ਲਿਖਤੀ ਉਹਨਾਂ ਤੋਂ ਲਿਆ ਜਾਵੇਗਾ। ਉਸ ਤੋਂ ਬਾਅਦ ਘੋਖ ਪੜਤਾਲ ਕਰਕੇ ਪੰਜਾਬ ਦੇ ਇਹ ਔਰਤ ਕਮਿਸ਼ਨ ਦੀ ਚੇਅਰਪਰਸਨ ਰਾਜ ਲਾਲੀ ਗਿੱਲ ਫਿਰ ਉਹ ਆਪਣਾ ਫੈਸਲਾ ਦੇਣਗੇ।
ਜੀ। ਸੋ ਦੂਜੇ ਪਾਸੇ ਜੀ ਭਾਜਪਾ ਵੱਲੋਂ ਆਪਣਾ ਚੋਣ ਮੈਨੀਫੈਸਟੋ ਨਗਰ ਨਿਗਮ ਚੋਣਾਂ ਲਈ ਜਾਰੀ ਕਰ ਦਿੱਤਾ ਗਿਆ ਜੀ।
ਹਾਂ, ਇਹਨੂੰ ਉਹਨਾਂ ਨੇ ਨਾਮ ਦਿੱਤਾ ਵਿਜ਼ਨ ਦਸਤਾਵੇਜ਼। ਸਾਡਾ ਭਵਿੱਖ ਲਈ ਵਿਕਾਸ ਦੇ ਏਜੰਡੇ ਤੇ ਆਹ ਵਿਜ਼ਨ ਹੋਵੇਗਾ ਭਵਿੱਖ ਦੀ ਦ੍ਰਿਸ਼ਟੀ ਦੇ ਵਿੱਚ। ਉਹਨਾਂ ਨੇ ਕਿਹਾ ਕਿ ਇਹਨਾਂ ਦੇ ਜਿਹੜੇ ਸਾਬਕਾ ਵਿਧਾਇਕ ਨੇ ਕੇਡੀ ਭੰਡਾਰੀ ਸਾਹਿਬ, ਉਹ ਕਹਿੰਦੇ ਕਿ ਪਿਛਲੀ ਸਰਕਾਰ ਨੇ ਜੋ ਵਾਅਦੇ ਕੀਤੇ ਉਹ ਪੂਰੇ ਨਹੀਂ ਕੀਤੇ ਸਨ, ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਭਾਜਪਾ ਆਗੂ ਹਿੱਕੀ ਨੇ ਕਿਹਾ ਕਿ ਅਸੀਂ ਕੇਂਦਰੀ ਏਜੰਸੀਆਂ ਤੋਂ ਮਾਮਲੇ ਦੀ ਜਾਂਚ ਕਰਾਉਣ ਲਈ ਜਿਹੜਾ ਪਿਛਲਾ ਕਾਂਗਰਸ ਦੀ ਸਰਕਾਰ ਵਿੱਚ ਹੋਇਆ ਉਹਦਾ ਪੱਤਰ ਲਿਖਾਂਗੇ, ਜਿੱਥੇ ਕਿਤੇ ਵੀ ਕੋਈ ਬੇਨਜ਼ਮੀ ਨਜ਼ਰ ਆਈ ਬਖਸ਼ਿਆ ਨਹੀਂ ਜਾਏਗਾ। ਔਰ ਉਹ ਕਹਿੰਦੇ ਕਿ ਸਾਡਾ ਜਿਹੜਾ ਇਹ ਚੋਣ ਮਨੋਰਥ ਪੱਤਰ ਹੈ, ਜਿਹਨੂੰ ਵਿਜ਼ਨ ਡਾਕੂਮੈਂਟ ਕਿਹਾ ਗਿਆ ਹੈ, ਉਹ ਮੁੱਦਾ ਬਣਾ ਕੇ ਨਗਰ ਨਿਗਮ ਦੀਆਂ ਚੋਣਾਂ ਵਿੱਚ ਕੁੱਦ ਰਹੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਭੰਡਾਰੀ ਸਾਹਿਬ ਦੀ ਅਗਵਾਈ ਵਿੱਚ ਸਾਰਾ ਕੁਝ ਹੋਇਆ ਤੇ ਭਾਰਤੀ ਜਨਤਾ ਪਾਰਟੀ ਨੇ ਆਪਣਾ ਭਵਿੱਖ ਦਾ ਦਸਤਾਵੇਜ਼ ਉਹ ਜਿਹੜਾ ਹੈਗਾ ਜਾਰੀ ਅੱਜ ਕਰ ਦਿੱਤਾ ਕਿ ਇਹਦੇ ਆਧਾਰ ਦੇ ਉੱਤੇ ਅਸੀਂ ਕੰਮ ਕਰਾਂਗੇ, ਇਸੇ ਦੇ ਆਧਾਰ ਦੇ ਉੱਤੇ ਅਸੀਂ ਅਗਲੇ ਪਾਸੇ ਜਾਵਾਂਗੇ। ਜੀ।
ਜੀ। ਸੋ ਦੂਜੇ ਪਾਸੇ ਪਰਾਲੀ ਦੇ ਮਾਮਲੇ ਨੂੰ ਲੈ ਕੇ ਅੱਜ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ ਤੇ ਅੱਜ ਹਰਿਆਣਾ ਤੇ ਪੰਜਾਬ ਵੱਲੋਂ ਜਿੱਥੇ ਆਪਣੀ ਰਿਪੋਰਟਾਂ ਸੌਂਪੀਆਂ ਗਈਆਂ ਸੀ ਢਿੱਲੋਂ ਸਾਹਿਬ, ਉੱਥੇ ਅਸੰਤੁਸ਼ਟੀ ਜਤਾਈ ਹੈ ਸੁਪਰੀਮ ਕੋਰਟ ਵੱਲੋਂ ਜੀ।
ਦੇਖੋ, ਇਹ ਮਾਮਲਾ ਵਾਹਵਾ ਚਿਰ ਤੋਂ ਚੱਲ ਰਿਹਾ ਲਗਾਤਾਰ। ਪੰਜਾਬ ਨੇ ਦਾਅਵਾ ਕੀਤਾ ਕਿ ਅਸੀਂ 10 ਕੁ 12 ਹਜ਼ਾਰ ਐਕਟੀ ਕੇਸ ਆ ਗਏ ਆ। ਇਹਦੇ ਵਿੱਚ ਜਿਹੜੀ ਗਰਾਊਂਡ ਰਿਪੋਰਟ ਕਹਿੰਦੀ ਹੈ, ਉਹ ਕਹਿੰਦੇ ਜੀ ਅਸਲ ਨਾਲ ਮੇਲ ਨਹੀਂ ਖਾਂਦਾ ਇਹ। ਸੈਟੇਲਾਈਟ ਉਪਗ੍ਰਹਿ ਇਹ ਤਾਂ ਮਸਾਂ ਪੰਜਾਬ ਦੇ ਵਿੱਚ 15-20 ਮਿੰਟ ਰਹਿੰਦਾ।
ਤੇ ਜਿਹੜੇ ਅਧਿਕਾਰੀ ਆ ਕਈ, ਉਹਨਾਂ ਬਾਰੇ ਇਹ ਰਿਪੋਰਟਾਂ ਆ ਰਹੀਆਂ ਨੇ ਕਿ ਉਹ ਜਾ ਕੇ ਕਹਿ ਦਿੰਦੇ ਸੀ 4 ਵਜੇ ਤੋਂ ਬਾਅਦ ਲਾ ਲਿਓ ਯਾਰ, ਹੁਣ ਤੁਸੀਂ ਕਾਹਨੂੰ ਸਾਨੂੰ ਫਾਹੇ ਟੰਗਦੇ ਹੋ। ਇਹ 'ਚ ਕਿੰਨੀ ਸੱਚਾਈ ਹੈ? ਕੀ ਪੰਜਾਬ ਦਾ ਪ੍ਰਦੂਸ਼ਣ ਰੋਕਥਾਮ ਬੋਰਡ ਜਾਂ ਹੋਰ ਅਧਿਕਾਰੀ ਇਸ ਸੁਪਰੀਮ ਕੋਰਟ ਵਿੱਚ ਮਾਮਲਾ ਜਾਏਗਾ? ਸੁਪਰੀਮ ਕੋਰਟ ਨੇ ਐਤਕੀਂ ਡਬਲ ਤਰੀਕੇ ਨਾਲ ਪੜਤਾਲ ਕਰਾਈ ਹੈ। ਜਿਹੜਾ ਇਹਨਾਂ ਨੇ ਦਸਤਾਵੇਜ਼ ਭੇਜਿਆ ਉਹ ਇੱਕ ਤਰੀਕੇ ਨਾਲ ਸੁਪਰੀਮ ਕੋਰਟ ਨੇ ਜਿਹੜੀ ਆਪਣੀ ਘੋਖ ਕਰਾਈ ਹੈ ਉਹਦੇ ਨਾਲ ਮੇਲ ਨਹੀਂ ਖਾਂਦਾ। ਹਰਿਆਣੇ 'ਚ ਵੀ ਕੁਝ ਇਦਾਂ ਦਾ ਹੀ ਹੋਇਆ। ਫਿਰ ਸਿੱਟਾ ਕੀ ਨਿਕਲਿਆ? ਸੁਪਰੀਮ ਕੋਰਟ ਨੇ ਇਹਨਾਂ ਨੂੰ ਕਿਹਾ ਆਪਣੀਆਂ ਰਿਪੋਰਟਾਂ ਦਰੁਸਤ ਕਰੋ, ਫਿਰ ਦਸਤਾਵੇਜ਼ ਸਾਡੇ ਕੋਲ ਲੈ ਕੇ ਆਓ ਤੇ ਫਿਰ ਆਪਾਂ ਇਹਦੇ ਤੇ ਵਿਚਾਰ ਵਟਾਂਦਰਾ ਕਰਾਂਗੇ। ਸੋ ਅਜੇ ਸੁਪਰੀਮ ਕੋਰਟ ਇੰਨਾ ਸੌਖਾ ਇਹਨਾਂ ਦਾ ਖਹਿੜਾ ਨਹੀਂ ਛੱਡਣ ਲੱਗਿਆ ਐਤਕੀਂ, ਤੇ ਉਹ ਮਾਮਲੇ ਦੀ ਪੜਤਾਲ ਕਰਵਾ ਰਹੇ ਨੇ। ਤੇ ਸੁਪਰੀਮ ਕੋਰਟ ਨੇ ਪਰਾਲੀ ਦੇ ਮਾਮਲੇ ਦੇ ਵਿੱਚ ਪੰਜਾਬ ਹਰਿਆਣਾ ਇਹਨਾਂ ਦੇ ਉੱਤੇ ਖਾਸ ਕਰ ਬਹੁਤ ਸਖਤੀ ਰੱਖੀ ਹੈ। ਚਲੋ ਇਸ ਗੱਲ ਤੇ ਸੰਤੁਸ਼ਟੀ ਹੈ ਕਿ ਕਦੇ ਇਹ 90,000 ਤੱਕ, 77,000, 48,000 ਤੱਕ ਹੁੰਦੇ ਸੀ, ਇੱਕ ਵਾਰੀ ਘਟਦੇ ਘਟਦੇ 10,000 ਸਰਕਾਰੀ ਰਿਪੋਰਟ ਹੈ। ਚਲੋ 10 ਨਹੀਂ ਹੋਣਗੇ, 15 ਹੋਣਗੇ, ਇੰਨਾ ਕੀ ਫਰਕ ਹੈ। ਇਹਦੇ ਵਿੱਚ ਕਮੀ ਆਈ ਹੈ ਕਿਉਂਕਿ ਸੁਪਰੀਮ ਕੋਰਟ ਨੇ ਵੀ ਡੰਡਾ ਕਾਫੀ ਖੜਕਾ ਕੇ ਰੱਖਿਆ।
ਜੀ। ਸੋ ਦੂਜੇ ਪਾਸੇ ਗੱਲ ਕਰ ਰਹੇ ਹਾਂ ਢਿੱਲੋਂ ਸਾਹਿਬ, ਜਿੱਥੇ ਲੋਕ ਸਭਾ ਦਾ ਸੈਸ਼ਨ ਚੱਲ ਰਿਹਾ ਉੱਥੇ ਹੀ ਅੱਜ ਮੱਲਿਕਾਰਜੁਨ ਖੜਗੇ ਵੱਲੋਂ ਕਿਹਾ ਗਿਆ ਕਿ ਜਿਹੜਾ ਸੰਵਿਧਾਨ ਹੈ ਉਹ ਕਾਂਗਰਸ ਨੇ ਲੈ ਕੇ ਆਈ ਹੈ ਜੀ।
ਹਾਂ ਬਿਲਕੁਲ, ਉਹਨਾਂ ਨੇ ਰਾਜ ਸਭਾ ਦੇ ਵਿੱਚ ਇਹ ਗੱਲ ਕੀਤੀ ਹੈ ਕਿ ਜਿਹੜਾ ਸੰਵਿਧਾਨ ਬਣਾਇਆ ਗਿਆ ਸੀ ਭੀਮ ਰਾਓ, ਡਾਕਟਰ ਭੀਮ ਰਾਓ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਨੇ, ਉਹ ਕਾਂਗਰਸ ਦੀ ਸਰਕਾਰ ਦੇ ਵਿੱਚ ਹੋਂਦ ਵਿੱਚ ਆਇਆ ਹੈ। ਇਹ ਇੱਕ ਅਹਿਮ ਦਸਤਾਵੇਜ਼, ਕਾਂਗਰਸ ਨੂੰ ਫਖਰ ਹੈ ਉਹਨਾਂ ਦੇ ਕਾਰਜਕਾਲ ਦੌਰਾਨ ਹੋਇਆ। ਇਹਦਾ ਫਿਰ ਦੂਜੇ ਪਾਸੇ ਸਾਡੇ ਵਿੱਤ ਮੰਤਰੀ ਨੇ ਬੀਬੀ ਨਿਰਮਲਾ ਸੀਤਾਰਮਨ, ਉਹਨਾਂ ਨੇ ਅੱਜ ਛੰਡ ਕੱਢਤਾ ਜੀ, ਘੰਟਾ ਸਵਾ ਘੰਟਾ ਬੋਲੀ ਗਏ ਇਹਦੇ ਤੇ। ਉਹ ਕਹਿੰਦੇ ਅਸੀਂ ਕਦੋਂ ਕਹਿੰਦੇ ਆ ਵੀ ਨਹੀਂ ਬਣਾਇਆ, ਪਰ ਇਸੇ ਕਾਂਗਰਸ ਨੇ ਆਪਣੇ ਮੁਤਾਬਕ ਇਹਦੇ ਵਿੱਚ ਬਹੁਤ ਤਬਦੀਲੀਆਂ ਕਰ ਲਈਆਂ। ਤੇ ਹੁਣ ਜਦੋਂ ਅਸੀਂ ਕੁਛ ਇਹਦੇ ਵਿੱਚ ਦਖਲਅੰਦਾਜ਼ੀ ਦਿੰਦੇ ਆ ਤਾਂ ਇਹ ਇੱਕ ਕਿਸਮ ਦੇ ਨਾਲ ਚੀਕਾਂ ਮਾਰਦੇ ਆ।
ਸੋ ਆਪਾਂ ਬਹੁਤਾ ਗੱਲ ਤੇ ਨਾ ਜਾਈਏ। ਮੈਂ ਇਹੋ ਹੀ ਗੱਲ ਕਹਿਣਾ ਚਾਹੁੰਦਾ ਕਿ ਇਹ ਜਿਹੜਾ ਦਸਤਾਵੇਜ਼ ਹੈ, ਇਹ ਪਵਿੱਤਰ ਦਸਤਾਵੇਜ਼ ਹੈ। ਇਹਨੂੰ ਸਿਆਸਤਦਾਨ ਆਪਣੇ ਮੁਤਾਬਕ ਉਲੱਥਾ ਨਾ ਕਰਨ। ਜੋ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਇਹਦੇ ਵਿੱਚ ਮੂਲ ਭਾਵਨਾ ਸੀ, ਇਹਨੂੰ ਉਹਦੇ ਆਧਾਰ ਤੇ ਹੀ ਛੱਡਿਆ ਜਾਵੇ ਤੇ ਇਹਦੇ ਵਿੱਚ ਬੇਲੋੜੀਆਂ ਟਿੱਪਣੀਆਂ, ਬੇਲੋੜਾ ਸੋਧਾਂ, ਬੇਲੋੜਾ ਜਿਹੜਾ ਆਮ ਲੋਕਾਂ ਨੂੰ ਪ੍ਰਵਾਨ ਨਹੀਂ, ਉਹਨੂੰ ਨਾ ਕਰਨ ਦਿੱਤਾ ਜਾਵੇ ਜੀ।
ਜੀ। ਸੋ ਪ੍ਰਿਯੰਕਾ ਗਾਂਧੀ ਵੱਲੋਂ ਕਿਹਾ ਗਿਆ ਕਿ ਜਿੱਥੇ ਬੰਗਲਾਦੇਸ਼ ਦੇ ਵਿੱਚ ਘੱਟ ਗਿਣਤੀਆਂ ਦਾ ਧੱਕਾ ਹੋ ਰਿਹਾ, ਉੱਥੇ ਕੋਈ ਐਕਸ਼ਨ ਲੈਣਾ ਚਾਹੀਦਾ ਜੀ ਭਾਰਤ ਨੂੰ।
ਹਾਂ, ਇਹ ਸਾਰੀ ਦੁਨੀਆ ਨੂੰ ਪਤਾ ਕਿ 1971 ਦੇ ਵਿੱਚ ਜਦੋਂ ਜੰਗ ਹੋਈ ਸੀ ਤਾਂ ਪਾਕਿਸਤਾਨੀ ਫੌਜ ਤੋਂ ਜਨਰਲ ਅਰੋੜਾ ਦੀ ਅਗਵਾਈ ਵਿੱਚ ਲਗਭਗ 90,000 ਫੌਜੀਆਂ ਨੇ ਹਥਿਆਰ ਛੱਡੇ ਸਨ, ਸੁੱਟੇ ਸਨ। ਇਹ ਗੱਲ ਦਾ ਮੱਲਿਕਾਰਜੁਨ ਖੜਗੇ ਨੇ ਕਹਿਤਾ ਕਿ ਭਾਈ ਸਾਹਿਬ, ਇਹਦੀ ਰਾਖੀ ਵਾਸਤੇ ਇਹ ਉਦੋਂ ਮਾਮਲਾ ਹੋਇਆ ਸੀ ਤੇ ਭਾਰਤੀ ਫੌਜ ਨੂੰ ਮਾਣ ਹੈ। ਬੀਬੀ ਪ੍ਰਿਯੰਕਾ ਗਾਂਧੀ ਨੇ ਕਿਹਾ ਉੱਥੋਂ ਦੀਆਂ ਘੱਟ ਗਿਣਤੀਆਂ ਤੇ ਬਹੁਤ ਸਾਰਾ ਅਤਿਆਚਾਰ ਹੋ ਰਿਹਾ ਹੈ, ਕਿਉਂਕਿ ਉਹਨੂੰ ਬਣਾਉਣ ਦੇ ਵਿੱਚ ਸਾਡੀ ਅਹਿਮ ਭੂਮਿਕਾ ਹੈ ਤੇ ਉੱਥੋਂ ਦੀਆਂ ਘੱਟ ਗਿਣਤੀਆਂ ਪ੍ਰਤੀ ਭਾਰਤ ਦੀ ਸਰਕਾਰ ਨੂੰ ਵੀ ਚਿੰਤਤ ਹੋਣਾ ਚਾਹੀਦਾ ਹੈ। ਉਹਨਾਂ ਦੀਆਂ ਘੱਟ ਗਿਣਤੀਆਂ ਤੇ ਬਹੁਤ ਜ਼ਿਆਦਾ ਇਸ ਵੇਲੇ ਅਤਿਆਚਾਰ ਹੋ ਰਿਹਾ ਹੈ। ਇਹਨੂੰ ਭਾਰਤ ਨੂੰ ਇਸ ਮਾਮਲੇ 'ਚ ਦਖਲਅੰਦਾਜ਼ੀ ਕਰਨੀ ਚਾਹੀਦੀ ਹੈ। ਇਹਦਾ ਜਵਾਬ ਤਾਂ ਸਾਡੇ ਵਿਦੇਸ਼ ਮੰਤਰੀ ਡਾਕਟਰ ਐਸ ਜੈਸ਼ੰਕਰ ਹੀ ਦੇਣਗੇ ਕਿ ਹੋ ਸਕਦਾ ਨਹੀਂ ਹੋ ਸਕਦਾ। ਤੇ ਸਾਡਾ ਵੈਸੇ ਗੁਆਂਢੀ ਮੁਲਕਾਂ ਦੇ ਨਾਲ ਚੰਗੇ ਸੰਬੰਧ ਹੋਣੇ ਸਮੇਂ ਦੀ ਮੰਗ ਹੈ।
ਜੀ। ਸੋ ਢਿੱਲੋਂ ਸਾਹਿਬ, ਚੀਨ ਦੇ ਦੌਰੇ ਤੇ ਅਜੀਤ ਡੋਵਾਲ ਜਾਣਗੇ ਜੀ।
ਹਾਂ ਬਿਲਕੁਲ ਜੀ, ਨੇੜੇ ਭਵਿੱਖ ਦੇ ਵਿੱਚ ਪਿੱਛੇ ਜਦੋਂ ਸਾਡੀਆਂ ਇਲਾਕਿਆਂ ਵਿੱਚ ਘੁਸਪੈਠ, ਸਰਹੱਦਾਂ ਦੇ ਉੱਤੇ ਇਹ ਸਾਰਾ ਕੁਝ ਜਿਸ ਵੇਲੇ ਹੋਇਆ ਸੀ ਤਾਂ ਭਾਰਤ ਨੇ ਚੀਨ ਦੇ ਨਾਲ ਨਵੇਂ ਸਿਰੇ ਤੋਂ ਸੰਬੰਧਾਂ ਬਾਰੇ ਪ੍ਰੋਗਰਾਮ ਸ਼ੁਰੂ ਕੀਤਾ, ਜਿਹਦੇ ਨਾਲ ਇਹ ਆਪਸੀ ਮਤਭੇਦ ਭੁਲਾ ਕੇ ਨੇੜੇ ਲਿਆਉਣ ਦਾ ਮਾਮਲਾ, ਕਿਉਂਕਿ ਪਿਛਲੇ ਕੁਝ ਸਮੇਂ ਤੋਂ ਅਜੀਤ ਭਾਰਤ ਦੇ ਸੰਬੰਧਾਂ ਵਿੱਚ ਕੁਝ ਸੁੱਖ ਦਾ ਸਾਹ ਆਇਆ ਹੈ, ਆਉਣਾ ਵੀ ਚਾਹੀਦਾ ਹੈ। ਪ੍ਰਧਾਨ ਮੰਤਰੀ ਸਾਹਿਬ ਉੱਥੋਂ ਦੇ ਜਿਹੜੇ ਰਾਸ਼ਟਰਪਤੀ ਨੇ ਜਿੰਗ ਚੌਂਗ ਸਾਹਿਬ, ਉਹਨਾਂ ਨਾਲ ਵੀ ਕਈ ਦੌਰਿਆਂ ਦੇ ਦੌਰਾਨ ਮੁਲਾਕਾਤ ਕੀਤੀ ਹੈ।
ਸੋ ਸਾਨੂੰ ਇੱਕ ਚੰਗੇ ਗੁਆਂਢੀ ਵਾਂਗ ਤੇ ਦੋਨਾਂ ਨੂੰ ਮਿਲ ਬੈਠ ਕੇ ਗੱਲਬਾਤ ਰਾਹੀਂ ਮਸਲੇ ਹੱਲ ਕਰਨੇ ਚਾਹੀਦੇ ਆ। ਜੇ ਕੋਈ ਰੌਲਾ ਗੋਲਾ ਹੈ ਤਾਂ ਉਹ ਬੈਠ ਕੇ ਆਪਸ ਵਿੱਚ ਦੀ ਸਮਝਾਓ, ਚੰਗਾ ਹੋਵੇਗਾ। ਅਜੀਤ ਡੋਵਾਲ ਸਾਹਿਬ ਉੱਥੇ ਚੱਲੇ ਨੇ। ਮੇਰਾ ਖਿਆਲ ਹੈ ਕਿ ਅਗਲੇ ਸਮੇਂ ਦੇ ਵਿੱਚ ਚੀਨ ਦੇ ਨਾਲ ਜੇ ਕਿਸੇ ਗੱਲ ਤੇ ਮਤਭੇਦ ਹੈ, ਉਹਨਾਂ ਦਾ ਵੀ ਰਾਹ ਪੱਧਰਾ ਕਰਨ ਚੱਲੇ ਨੇ। ਬਾਅਦ ਦੇ ਵਿੱਚ ਸ਼ਾਇਦ ਉਹਨਾਂ ਦੇ ਰਾਸ਼ਟਰਪਤੀ, ਸਾਡੇ ਪ੍ਰਧਾਨ ਮੰਤਰੀ ਸਾਹਿਬ ਆਪਸ ਵਿੱਚ ਦੀ ਮਿਲ ਜਾਣ ਜਾਂ ਦੋਹਾਂ ਦੇਸ਼ਾਂ ਦੇ ਵਿਦੇਸ਼ ਮੰਤਰੀ ਬੈਠ ਕੇ ਕੋਈ ਗੱਲਬਾਤ ਕਰ ਲੈ। ਜੀ।
ਜੀ। ਸੋ ਦੂਜੇ ਪਾਸੇ ਜੀ ਰਾਜਾ ਵੜਿੰਗ ਜੋ ਕਿ ਡੱਲੇਵਾਲ ਸਾਹਿਬ ਨੂੰ ਮਿਲਣ ਗਏ ਸੀਗੇ ਜੀ।
ਹਾਂ, ਰਾਜਾ ਵੜਿੰਗ ਉੱਥੇ ਜਾ ਕੇ ਆਏ ਨੇ ਜੀ। ਉਹਨਾਂ ਦੇ ਨਾਲ ਕਈ ਕਾਂਗਰਸੀ ਆਗੂ ਹੋਰ ਸੀਗੇ ਤੇ ਇੱਕੋ ਹੀ ਮੰਗ ਕੀਤੀ ਆ ਉਹਨਾਂ ਨੇ ਤਾਂ ਕਿ ਪੰਜਾਬ ਦੀ ਸਰਕਾਰ ਇਸ ਮਾਮਲੇ ਦੇ ਉੱਤੇ ਸਰਬ ਪਾਰਟੀ ਮੀਟਿੰਗ ਸੱਦੇ। ਕਹਿੰਦੇ ਮੈਂ ਸਾਡੇ ਜਿਹੜੇ ਵਿਰੋਧੀ ਧਿਰ ਦੇ ਆਗੂ ਨੇ ਪ੍ਰਤਾਪ ਬਾਜਵਾ, ਉਹਨਾਂ ਨਾਲ ਗੱਲਬਾਤ ਕਰਦਾ, ਮਸਲਾ ਗੱਲਬਾਤ ਰਾਹੀਂ ਹੱਲ ਹੋਣਾ ਹੈ।
ਜੀ। ਸੋ ਨਗਰ ਨਿਗਮ ਚੋਣਾਂ ਲੈ ਕੇ ਅੰਮ੍ਰਿਤਸਰ ਦੇ ਵਿੱਚ ਇੱਕ ਨਵੀਂ ਵੱਖਰੀ ਚੀਜ਼ ਦੇਖਣ ਨੂੰ ਮਿਲੀ, ਜਿੱਥੇ ਜ਼ਿਆਦਾਤਰ ਆਜ਼ਾਦ ਉਮੀਦਵਾਰਾਂ ਟਿਕਟਾਂ ਮਿਲ ਰਹੀਆਂ ਜਿਹੜੇ ਦੂਜੇ ਨੇ ਜੀ।
ਚਲੋ, ਨਵੇਂ ਚਿਹਰੇ ਕਹਿੰਦੇ ਬਹੁਤ ਸਾਰੇ ਮੈਦਾਨ 'ਚ ਆਏ ਨੇ। ਉੱਥੇ ਤੁਸੀਂ ਕਹਿ ਸਕਦੇ ਹੋ 2022 ਵਿੱਚ ਪੰਜਾਬ ਵਿਧਾਨ ਸਭਾ ਵਾਂਗ ਨਿਗਮ 'ਚ 80% ਤੋਂ ਵੱਧ ਚਿਹਰੇ ਨਵੇਂ ਹੋਣ ਜਾ ਰਹੇ ਨੇ ਜਿਹੜੀ ਆਉਣ ਵਾਲੀ ਹੈ। ਉਹ ਕਹਿੰਦੇ ਕਿ ਕੋਈ ਉਮੀਦਵਾਰ ਮੈਦਾਨ 'ਚ ਨਹੀਂ ਸੀ। 22 ਵਿੱਚ ਸਰਕਾਰ ਬਣਨ ਤੋਂ ਬਾਅਦ ਅੰਮ੍ਰਿਤਸਰ ਦੇ ਮੇਅਰ ਕਰਮਜੀਤ ਸਿੰਘ ਰਿੰਟੂ ਪਾਰਟੀ ਬਦਲ ਕੇ ਆਮ ਆਦਮੀ ਪਾਰਟੀ 'ਚ ਆ ਗਏ। ਕਈ ਕਾਂਗਰਸੀ ਅਤੇ ਭਾਜਪਾ ਵਿਧਾਇਕਾਂ ਨੇ ਵੀ ਨਾਲ ਲੈ ਗਏ। ਇਸ ਵੇਲੇ ਭਾਜਪਾ ਵਿੱਚ ਪੈਦਾ ਹੋਏ ਨਵੇਂ ਚਿਹਰਾ ਭਰ ਦਿੱਤਾ ਹੈ। ਭਾਜਪਾ ਅਤੇ ਕਾਂਗਰਸ ਨੇ ਸਾਰੇ 85 ਵਾਰਡਾਂ ਤੇ ਉਮੀਦਵਾਰ ਖੜੇ ਕੀਤੇ ਨੇ, ਜਿਸ ਵਿੱਚ ਭਾਜਪਾ ਨੇ 64 ਯਾਨੀ ਕਿ 75%, ਕਾਂਗਰਸ ਨੇ 51 ਯਾਨੀ ਕਿ 60% ਉਮੀਦਵਾਰ ਮੈਦਾਨ ਦੇ ਵਿੱਚ ਉਤਾਰੇ ਨੇ।
ਜੀ। ਸੋ ਢਿੱਲੋਂ ਸਾਹਿਬ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਕਿਸਾਨ ਆਪਣੇ ਉੱਥੇ ਬੈਠੇ ਹੋਏ ਨੇ ਧਰਨੇ ਦੇ ਉੱਤੇ ਤੇ 18 ਤਰੀਕ ਨੂੰ ਉਹ ਢਿੱਲੋਂ ਸਾਹਿਬ ਟ੍ਰੇਨਾਂ ਰੋਕਣਗੇ ਜੀ।
ਬਿਲਕੁਲ, 18 ਤਰੀਕ ਪਰਸੋਂ ਨੂੰ 3 ਘੰਟੇ ਵਾਸਤੇ ਉਹਨਾਂ ਦਾ ਰੇਲ ਰੋਕੋ ਪ੍ਰੋਗਰਾਮ ਹੈ। ਲੇਕਿਨ ਉਹਨਾਂ ਨੇ ਜਿਹੜੀ ਅਸੁਵਿਧਾ ਕਾਰਨ ਪਹਿਲਾਂ ਹੀ ਮਾਫੀ ਮੰਗ ਲਈ ਹੈ, ਪਰ ਨਾਲ ਸਮਾਜ ਸੇਵੀ ਸੰਸਥਾਵਾਂ, ਕਿਸਾਨ ਜਥੇਬੰਦੀਆਂ ਨੂੰ ਇਹ ਕਹਿ ਦਿੱਤਾ ਕਿ ਤੁਸੀਂ ਕਿਰਪਾ ਕਰਕੇ ਜਿੱਥੇ ਜਿੱਥੇ ਰੇਲ ਰੁਕੀ ਹੋਵੇ ਉੱਥੇ ਖਾਣ ਪੀਣ ਦੀਆਂ ਵਸਤਾਂ, ਖਾਸ ਕਰ ਪ੍ਰਸ਼ਾਦਾ, ਚਾਹ ਦਾ ਲੰਗਰ ਉੱਥੇ ਮੁਫਤ ਲਾਇਆ ਜਾਵੇ ਤਾਂ ਕਿ ਮੁਸਾਫਰ ਪਾਣੀ, ਹੋਰ ਚੀਜ਼ਾਂ ਇਹਨਾਂ ਮੁਸਾਫਰਾਂ ਨੂੰ ਮੁਹੱਈਆ ਕਰਾਈ ਜਾਣ। ਘੱਟੋ ਘੱਟ ਉਹ ਲੋਕ ਇਸ ਗੱਲ ਨੂੰ ਸੰਤੁਸ਼ਟ ਰਹਿਣ ਕਿ ਸਾਨੂੰ ਜਿਹੜੇ ਤਾਂ ਰੇਲਾਂ ਰੁਕ ਜਾਂਦੀਆਂ ਨੇ ਵੱਡੇ ਸਟੇਸ਼ਨਾਂ ਤੇ, ਉੱਥੇ ਤਾਂ ਖਾਣ ਪੀਣ ਦਾ ਪ੍ਰਬੰਧ ਹੋਰ ਕੁਝ ਨਹੀਂ ਤਾਂ ਜਿਹੜਾ ਹੈਗਾ ਬ੍ਰੈਡ ਵਗੈਰਾ, ਛੋਲੇ ਪੂਰੀਆਂ ਵਗੈਰਾ ਵਗੈਰਾ ਹੁੰਦਾ। ਪਰ ਜੇ ਕਿਤੇ ਕੋਈ ਰੇਲ ਦਿਹਾਤੀ ਖੇਤਰ ਦੇ ਸਟੇਸ਼ਨ ਤੇ ਰੁਕ ਜਾਵੇ, ਉੱਥੇ ਅਜਿਹਾ ਨਹੀਂ ਹੁੰਦਾ। ਉਹਨਾਂ ਦਾ ਪੰਧੇਰ ਸਾਹਿਬ ਨੇ ਕਿਹਾ ਕਿ ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਉੱਥੇ ਲੰਗਰ ਦਾ ਪ੍ਰਬੰਧ, ਬਲਕਿ ਡੱਬਿਆਂ 'ਚ ਜਾ ਜਾ ਕੇ ਮੁਸਾਫਰਾਂ ਨੂੰ ਇਹ ਚੀਜ਼ ਛਕਾਈ ਜਾਵੇ ਤਾਂ ਕਿ ਉਹਨਾਂ ਨੂੰ ਇਹ ਮਹਿਸੂਸ ਨਾ ਹੋਵੇ ਕਿ ਅਸੀਂ ਫਸ ਗਏ। ਚਾਹ, ਪਾਣੀ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਮੁਸਾਫਰਾਂ ਨੂੰ ਦਿੱਤੀਆਂ ਜਾਣ। ਨਾਲ ਜਿਹੜੇ ਛੋਟੇ ਬੱਚੇ ਨੇ ਉਹਨਾਂ ਵਾਸਤੇ ਦੁੱਧ ਦਾ ਪ੍ਰਬੰਧ ਵੀ ਕੀਤਾ ਜਾਵੇ। ਇਹ ਪੰਧੇਰ ਸਾਹਿਬ ਨੇ ਸਾਰੇ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕੀਤੀ ਹੈ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣਿਆ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ, ਮਿਹਰਬਾਨੀ।
ਪ੍ਰੋਗਰਾਮ ਅੱਗੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ, ਧੰਨਵਾਦ।